ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫਿਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਦਰਸ਼ਕੋ, ਉੱਘੇ ਪੰਜਾਬੀ ਕਲਾਕਾਰ ਜਸਵਿੰਦਰ ਭੱਲਾ ਸਦਾ ਲਈ ਦੁਨੀਆ ਨੂੰ ਅਲਵਿਦਾ ਆਖ ਗਏ ਹਨ। ਸਕਰੀਨ ਤੇ ਜਦੋਂ ਵੀ ਉਹਨਾਂ ਦਾ ਚਿਹਰਾ ਨਜ਼ਰ ਆਉਂਦਾ ਤਾਂ ਆਪ ਮੁਹਾਰੇ ਤੁਹਾਡੇ ਚਿਹਰੇ ਤੇ ਇੱਕ ਮੁਸਕਰਾਹਟ ਆ ਜਾਂਦੀ ਹੈ।
ਉਹਨਾਂ ਨੇ 1988 ਤੋਂ ਲੋਕਾਂ 'ਚ ਹਾਸਿਆਂ ਦੇ ਛਣਕਾਟੇ ਪਾਉਣੇ ਸ਼ੁਰੂ ਕੀਤੇ ਆਪਣੀ ਕੈਸੇਟ ਛਣਕਾਟਾ ਰਾਹੀਂ।
ਇਹ ਆਡੀਓ ਕੈਸੇਟ ਸੀ ਨਾ?
ਹਾਂਜੀ, ਬਿਲਕੁਲ, ਇਹ ਆਡੀਓ ਕੈਸੇਟ ਸੀ। 1988 ਤੋਂ ਸ਼ੁਰੂ ਹੋਇਆ ਇਹ ਸਫ਼ਰ 27 ਕੈਸਟਾਂ ਤੱਕ ਚੱਲਿਆ ਤੇ ਪਹਿਲਾਂ ਤਾਂ ਇਹ ਆਡੀਓ ਕੈਸਟਾਂ ਹੁੰਦੀਆਂ ਸੀ ਤੇ 2002 ਤੋਂ ਉਹਨਾਂ ਨੇ ਵੀਡੀਓ ਕੈਸਟਾਂ ਬਣਾਉਣੀਆਂ ਸ਼ੁਰੂ ਕੀਤੀਆਂ।
ਇਹਨਾਂ ਦੀਆਂ ਕੁੱਲ ਮੇਰੇ ਖਿਆਲ 27 ਕੈਸਟਾਂ ਸੀ ਨਾ? ਹਾਂਜੀ। ਆਡੀਓ ਵੀਡੀਓ ਮਿਲਾ ਕੇ?
ਜੀ ਬਿਲਕੁਲ, ਕੁੱਲ ਆਡੀਓ ਤੇ ਵੀਡੀਓ।
ਜੀ। ਅੱਛਾ, ਇਹਨਾਂ ਦੇ ਵਿੱਚ ਇਹ ਵੀ ਸੀ ਨਾ ਕਿ ਇਹਨਾਂ ਕੈਸਟਾਂ ਦੇ ਵਿੱਚ ਇਹਨਾਂ ਦਾ ਜਿਹੜਾ ਸਿਆਸੀ ਵਿਅੰਗ ਬਹੁਤ ਤਿੱਖਾ ਹੁੰਦਾ ਸੀਗਾ।
ਜੀ ਬਿਲਕੁਲ, ਤੇ ਫਿਰ ਉਸ ਤੋਂ ਕਈ ਸਾਲ ਬਾਅਦ ਉਹਨਾਂ ਨੇ ਦੁੱਲਾ ਭੱਟੀ ਨਾਲ ਫਿਲਮੀ ਸਫ਼ਰ ਸ਼ੁਰੂ ਕੀਤਾ ਆਪਣਾ।
ਫਿਲਮ ਇਹ ਦੁੱਲਾ ਭੱਟੀ ਮੇਰੇ ਖਿਆਲ 1998 ਦੀ ਗੱਲ ਹੈ।
98 ਦੀ। ਜੀ।
ਉਸ ਤੋਂ ਬਾਅਦ ਤਾਂ ਇਹਨਾਂ ਦਾ ਫਿਰ ਜਿਹੜਾ ਫਿਲਮੀ ਸਫ਼ਰ ਸੀਗਾ, ਚੱਲ ਸੋ ਚੱਲ ਰਿਹਾ। ਪੁਰਾਣੀ ਪੀੜ੍ਹੀ ਨੂੰ ਤਾਂ ਇਹਨਾਂ ਕੈਸਟਾਂ ਕਰਕੇ ਯਾਦ ਹੈ, ਪਰ ਜਿਹੜੀ ਨਵੀਂ ਪੀੜ੍ਹੀ ਹੈ ਉਹਨੂੰ ਜਸਵਿੰਦਰ ਭੱਲਾ ਹੋਰਾਂ ਦੀ ਪਛਾਣ ਫਿਲਮਾਂ ਤੋਂ ਹੈ।
ਹਾਂਜੀ, ਉਹਨਾਂ ਦਾ ਕੱਲਾ ਕੱਲਾ ਸੰਵਾਦ ਲੋਕਾਂ ਨੂੰ ਯਾਦ ਹੈ ਤੇ ਅਸਲ 'ਚ ਉਹ ਬਹੁਪੱਖੀ ਪ੍ਰਤਿਭਾ ਦੇ ਮਾਲਕ ਸੀ।
ਅੱਛਾ, ਜਦੋਂ ਫਿਲਮਾਂ ਤੁਸੀਂ ਦੇਖਦੇ ਹੋ ਨਾ, ਜਦੋਂ ਹੀ ਉਹਨਾਂ ਦਾ ਕੋਈ ਸੀਨ ਆਉਂਦਾ, ਆਪ ਮੁਹਾਰੇ ਤੁਹਾਡਾ ਮਤਲਬ ਹਾਸਾ ਛੁੱਟ ਜਾਂਦਾ ਹੈ।
ਜੀ।
ਉਹ ਬੜੇ ਸਹਿਜ ਭੋਲੇ ਭਾਅ ਜਦੋਂ ਕੋਈ ਮਤਲਬ ਉਹਨਾਂ ਦੀ ਡਾਇਲੌਗ ਡਿਲੀਵਰੀ ਹੁੰਦੀ ਸੀ ਨਾ, ਤੇ ਤੁਹਾਡੇ ਹਾਸੇ ਛੁੱਟ ਪੈਂਦੇ ਸੀਗੇ।
ਹਾਂਜੀ ਬਿਲਕੁਲ, ਉਹਨਾਂ ਦਾ ਆਪਣਾ ਵੱਖਰਾ ਅੰਦਾਜ਼ ਸੀ।
ਦੇਖੋ, ਪੰਜਾਬੀ ਫਿਲਮਾਂ ਨੂੰ ਜਾਂ ਪੰਜਾਬੀ ਜਗਤ ਨੂੰ ਇਸ ਉੱਘੇ ਕਲਾਕਾਰ ਦਾ ਜਿਹੜਾ ਘਾਟਾ ਹੈ ਉਹ ਨਾ ਪੂਰਨ ਵਾਲਾ ਹੈਗਾ। ਹਮੇਸ਼ਾ ਜਦੋਂ ਵੀ ਕਾਮੇਡੀ ਦੀ ਗੱਲ ਆਏਗੀ ਤਾਂ ਭੱਲੇ ਤੋਂ ਬਿਨਾਂ ਇਹ ਗੱਲ ਅਧੂਰੀ ਹੈ। ਤੇ ਅੱਜ ਅਦਾਰਾ ਟ੍ਰਿਬਿਊਨ ਜਸਵਿੰਦਰ ਭੱਲਾ ਹੋਰਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਹੈ। ਹਾਂਜੀ, ਅੱਗੇ ਖਤਾਂ ਦਾ ਸਿਲਸਿਲਾ ਸ਼ੁਰੂ ਕਰੋ ਜੀ।
ਪਿਛਲੇ ਪ੍ਰੋਗਰਾਮ ਵਿੱਚ ਅਸੀਂ ਦੇਸ਼ ਵੰਡ ਦੀ ਗੱਲ ਕੀਤੀ ਸੀ।
ਜੀ।
ਚੰਡੀਗੜ੍ਹ ਤੋਂ ਸਾਡੇ ਦਰਸ਼ਕ ਸੁਖਜੀਤ ਸਿੰਘ ਹੋਰਾਂ ਨੇ ਵੀ ਦੇਸ਼ ਵੰਡ ਨਾਲ ਜੁੜੀ ਆਪਣੀ ਇੱਕ ਯਾਦ ਸਾਂਝੀ ਕੀਤੀ ਹੈ।
ਜੀ।
ਉਹਨਾਂ ਲਿਖਿਆ ਹੈ ਕਿ ਵੰਡ ਦਾ ਸੰਤਾਪ ਇੱਕ ਪੀੜ੍ਹੀ ਨੇ ਆਪਣੇ ਪਿੰਡੇ ਤੇ ਹੰਢਾਇਆ, ਪਰ ਉਸ ਤੋਂ ਅਗਲੀਆਂ ਪੀੜ੍ਹੀਆਂ ਨੇ ਵੀ ਉਸ ਨੂੰ ਆਪਣੇ ਚੇਤਿਆਂ ਵਿੱਚ ਜਿਉਂਦਾ ਰੱਖਿਆ।
ਬਿਲਕੁਲ ਹੈ ਜੀ ਰਵਨੀਤ, ਉਹ ਕਹਿੰਦੇ ਨੇ ਕਿ ਮੇਰੇ ਦਾਦਾ ਜੀ ਅਣਵੰਡੇ ਪੰਜਾਬ ਦੇ ਸ਼ੇਖੂਪੁਰਾ ਜ਼ਿਲ੍ਹੇ ਦੇ ਈਸਰਕੇ ਪਿੰਡ ਵਿੱਚ ਰਹਿੰਦੇ ਸੀਗੇ।
ਜੀ।
ਸੁਖਜੀਤ ਹੋਰੀਂ ਕਹਿੰਦੇ ਨੇ ਕਿ ਜਦੋਂ ਵੀ 15 ਅਗਸਤ ਦੀ ਗੱਲ ਚੱਲਣੀ ਤਾਂ ਅਸੀਂ ਕਦੇ ਉਹਨਾਂ ਦੇ ਮੂੰਹੋਂ ਆਜ਼ਾਦੀ ਦਿਹਾੜਾ ਜਾਂ ਆਜ਼ਾਦੀ ਦਿਵਸ ਨਹੀਂ ਸੁਣਿਆ ਸੀ। ਉਹ ਜਦੋਂ ਵੀ ਉਹਨਾਂ ਵੇਲਿਆਂ ਦੀ ਗੱਲ ਕਰਦੇ ਤਾਂ ਉਹ ਹਮੇਸ਼ਾ ਕਹਿੰਦੇ ਸੀ, ਹੱਲਿਆਂ ਵੇਲੇ ਜਾਂ ਰੌਲਿਆਂ ਵੇਲੇ?
ਦਰਅਸਲ ਪੰਜਾਬ ਦੇ ਲੋਕਾਂ ਦੇ ਮਨਾਂ 'ਚ ਨਾ ਇਹ ਗੱਲ ਬਹੁਤ ਡੂੰਘੀ ਵਸ ਗਈ ਹੈ, ਹੱਲਿਆਂ ਵੇਲੇ ਤੇ ਰੌਲਿਆਂ ਵੇਲੇ ਸ਼ਬਦ ਜਿਹੜਾ, ਕਿਉਂਕਿ ਜਦੋਂ ਉਸ ਪੀੜ੍ਹੀ ਦੇ ਜੰਮਿਆਂ ਨੂੰ ਕਿਸੇ ਨੂੰ ਪੁੱਛੋ ਨਾ ਕਿ ਤੁਹਾਡਾ ਜਨਮ ਕਦੋਂ ਹੋਇਆ ਸੀ, ਤਾਂ ਉਹ ਇਹੀ ਜਵਾਬ ਦਿੰਦੇ ਨੇ ਕਿ ਹੱਲਿਆਂ ਵੇਲੇ ਹੋਇਆ ਸੀ ਜਾਂ ਰੌਲਿਆਂ ਵੇਲੇ ਹੋਇਆ ਸੀ, ਜਾਂ ਫਿਰ ਉਸ ਤੋਂ ਵੀ ਕੁਛ ਕੁ ਸਮਾਂ ਪਹਿਲਾਂ ਜਾਂ ਕੁਛ ਕੁ ਸਮਾਂ ਬਾਅਦ।
ਕਦੋਂ ਪੈਦਾ ਹੋਏ? ਇਹ ਅਸੀਂ ਆਪਣੀਆਂ ਨਾਨੀਆਂ ਦਾਦੀਆਂ ਨੂੰ ਆਮ ਗੱਲ ਕਰਦੇ ਸੁਣਿਆ ਹੈ ਨਾ। ਚਲੋ ਇਹ ਤਾਂ ਜਨਮ ਤੇ ਉਹਦੀ ਗੱਲ ਹੋ ਗਈ, ਮੌਤ ਵੇਲੇ ਵੀ ਕੌਣ, ਕਈ ਵਾਰੀ ਵਿਆਹ ਦੀ ਗੱਲ ਕਰਨ ਵੇਲੇ ਵੀ ਕਹਿੰਦੇ ਸੀ ਵੀ ਹੱਲਿਆਂ ਤੋਂ ਇੰਨੇ ਸਾਲਾਂ ਬਾਅਦ ਹੋਇਆ ਜਾਂ ਹੱਲਿਆਂ ਵੇਲੇ ਇੰਨੇ ਹੀ ਮਹੀਨੇ ਹੋਏ ਸੀਗੇ।
ਹਾਂਜੀ, ਮਤਲਬ ਹੱਲਿਆਂ ਵੇਲੇ ਸ਼ਬਦ ਜਿਹੜਾ ਸੀ ਜਾਂ ਰੌਲਿਆਂ ਵੇਲੇ ਸ਼ਬਦ ਸਾਡੀ ਪੰਜਾਬੀ ਮਾਨਸਿਕਤਾ ਦਾ ਹਿੱਸਾ ਬਣ ਗਿਆ।
ਸੁਖਜੀਤ ਹੋਰੀ ਇਹ ਵੀ ਕਹਿੰਦੇ ਨੇ ਨਾ, ਕਹਿੰਦੇ ਕਿ ਵੀ ਅਸੀਂ ਆਪਣੇ ਦਾਦੇ ਕੋਲੋਂ ਸ਼ੇਖੂਪੁਰਾ ਤੇ ਈਸਰਕੇ ਦੀਆਂ ਇੰਨੀਆਂ ਗੱਲਾਂ ਸੁਣੀਆਂ ਨਾ, ਕਹਿੰਦੇ ਵੀ ਉਹ ਜਿਹੜੀਆਂ ਉੱਥੋਂ ਦੀਆਂ ਗੱਲਾਂ ਨੇ ਉਹ ਸੁਣ ਕੇ ਜੋ ਅੰਦਰ ਤੁਹਾਡੇ ਬਿੰਬ ਉੱਭਰਦਾ ਨਾ, ਉਹ ਕਹਿੰਦੇ ਸਾਡੇ ਮਨਾਂ ਦੇ ਵਿੱਚ ਅੱਜ ਵੀ ਤਾਜ਼ਾ ਹੈ। ਅੱਛਾ, ਦੂਜੀ ਉਹ ਨਾਲ ਗੱਲ ਇਹ ਕਰਦੇ ਨੇ ਕਿ ਵੀ ਉਹ ਲੋਕ ਉੱਜੜ ਕੇ ਉੱਥੋਂ ਆਏ ਸੀਗੇ ਤੇ ਉਹਨਾਂ ਨੇ ਇੱਥੇ ਆ ਕੇ ਸਬਰ ਸੰਤੋਖ ਨਾਲ ਨਵੇਂ ਸਿਰਿਓਂ ਜ਼ਿੰਦਗੀ ਦੀ ਜਿਹੜੀ ਤੰਦ ਫੜੀ, ਉਹਨਾਂ ਨੂੰ ਉਹ ਸਹਿਜ ਵੀ ਉਹਨਾਂ ਨੂੰ ਲੱਗਦਾ ਕਿ ਉਹ ਪ੍ਰੇਰਨਾਦਾਈ ਹੈ ਕਿ ਇੰਨਾ ਕੁਝ ਗਵਾ ਕੇ ਜਦੋਂ ਇੱਥੇ ਆ ਕੇ ਉਹਨਾਂ ਦੇ ਪੁਰਖੇ ਵਸੇ ਤੇ ਇੱਥੋਂ ਉਹਨਾਂ ਨੇ ਸਹਿਜ ਭਾਵ ਜ਼ਿੰਦਗੀ ਸ਼ੁਰੂ ਕੀਤੀ, ਸਹਿਜ ਤੇ ਸਬਰ ਦੇ ਨਾਲ।
ਜੀ, ਸਹਿਜ ਤੇ ਸਬਰ ਨਾਲ।
ਇਹ ਯਾਦਾਂ ਨੇ ਨਾ, ਉਹ ਕਿਤੇ ਜਦੋਂ ਆਪਾਂ ਵੰਡ ਵੇਲੇ ਦੀ ਗੱਲ ਕੀਤੀ ਨਾ, ਤਾਂ ਉਹਨਾਂ ਦੇ ਅੰਦਰ ਪਈਆਂ ਉਹ ਸਾਰੀਆਂ ਯਾਦਾਂ ਜਿਹੜੀਆਂ ਨੇ ਮੁੜ ਤਾਜ਼ਾ ਹੋ ਗਈਆਂ।
ਜੀ ਬਿਲਕੁਲ, ਕਿਉਂਕਿ ਲੱਖਾਂ ਲੋਕ ਦੇਖੋ ਇਧਰੋਂ ਉਧਰ ਗਏ ਤੇ ਉਧਰੋਂ ਇੱਧਰ ਆਏ। ਤੇ ਇੱਕ ਹੋਰ ਵੀ ਗੱਲ ਹੈ ਕਿ ਦੇਸ਼ ਵੰਡ ਵੇਲੇ ਜਿਹੜੇ ਲੋਕ ਉੱਜੜ ਕੇ ਕਿਤੇ ਨਹੀਂ ਗਏ, ਉਸੇ ਥਾਂ ਵਸਦੇ ਰਹੇ, ਸਰਹੱਦੀ ਪਿੰਡਾਂ ਦੇ ਲੋਕ, ਉਹਨਾਂ ਨੂੰ ਬਹੁਤ ਵਾਰ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇਸੇ ਬਾਰੇ ਡਾਕਟਰ ਤਰਲੋਚਨ ਕੌਰ ਨੇ ਪਟਿਆਲਾ ਤੋਂ ਖੱਤ ਲਿਖਿਆ।
ਜੀ।
ਉਹਨਾਂ ਨੇ ਗੁਰਪ੍ਰੀਤ ਸਿੰਘ ਸੰਧੂ ਦਾ ਲੇਖ ਆਜ਼ਾਦੀ ਦਾ ਜਸ਼ਨ ਸਰਹੱਦੀ ਲੋਕ, ਉਸ ਬਾਰੇ ਲਿਖਿਆ ਕਿ ਜੀ ਇਹ ਦਿਲ ਨੂੰ ਛੂਹਣ ਵਾਲਾ ਜਾਪਿਆ। ਉਹ ਕਹਿੰਦੇ ਨੇ ਕਿ ਗੁਰਪ੍ਰੀਤ ਸਿੰਘ ਸੰਧੂ ਨੇ ਸਰਹੱਦੀ ਪਿੰਡਾਂ ਵਿੱਚ ਵਸਦੇ ਲੋਕਾਂ ਲਈ ਹਾਅ ਦਾ ਨਾਅਰਾ ਮਾਰਿਆ।
ਉਹਨਾਂ ਨੂੰ ਲੱਗਦਾ ਇਹ ਲੇਖ ਪੜ੍ਹ ਕੇ ਨਾ ਕਿ ਉਹਨਾਂ ਨੂੰ ਇਹ ਬਹੁਤ ਉਦਾਸ ਕਰ ਗਿਆ। ਠੀਕ ਹੈ, ਉਹ ਕਹਿੰਦੇ ਨੇ ਕਿ ਆਜ਼ਾਦੀ ਦੇ ਜਸ਼ਨ ਮਨਾਉਣੇ ਖੁਸ਼ੀ ਦੀ ਗੱਲ ਹੈ, ਪਰ ਜਿਹੜੇ ਲੋਕ ਵੰਡ ਦਾ ਸੰਤਾਪ ਅੱਜ ਵੀ ਭੋਗ ਰਹੇ ਨੇ ਉਹਨਾਂ ਬਾਰੇ ਕੌਣ ਸੋਚੇਗਾ? ਅਸੀਂ ਜਦੋਂ ਖੁਸ਼ੀਆਂ ਮਨਾਉਂਦੇ ਹਾਂ ਤਾਂ ਉਹ ਭਰੇ ਮਨ ਅਤੇ ਭਰੀਆਂ ਅੱਖਾਂ ਨਾਲ ਆਪਣੇ ਠੰਡੇ ਹੋਏ ਚੁੱਲ੍ਹਿਆਂ ਦੀ ਅਗਨ ਸੇਕਦੇ ਹਨ। ਵਸਣਾ, ਉਜੜਨਾ, ਮੁੜ ਵਸਣਾ ਤੇ ਉਜੜ ਜਾਣਾ ਉਹਨਾਂ ਦੇ ਜੀਵਨ ਦੀ ਦੁਖਾਂਤਕ ਦਾਸਤਾਨ ਬਣ ਚੁੱਕਿਆ ਹੈ। ਅਸਲ 'ਚ ਇਸ ਲੇਖ ਵਿੱਚ ਗੱਲ ਕੀਤੀ ਗਈ ਸੀਗੀ, ਇਹ ਜਿਹੜਾ ਗੁਰਪ੍ਰੀਤ ਸਿੰਘ ਸੰਧੂ ਹੋਰਾਂ ਦਾ ਲੇਖ ਹੈ, ਉਹਨਾਂ ਨੇ ਕਿਹਾ ਕਿ 553 ਕਿਲੋਮੀਟਰ ਜਿਹੜੀ ਸਰਹੱਦ ਹੈਗੀ ਹੈ ਉਸ ਦੇ ਇਹ 220 ਪਿੰਡ ਨੇ ਉਹ ਲਗਾਤਾਰ ਹੀ ਉਜਾੜੇ ਦੀ ਮਾਰ ਹੇਠ ਰਹਿੰਦੇ ਨੇ।
ਦਰਅਸਲ ਗੱਲ ਇਹ ਹੈ ਨਾ ਕਿ ਕੰਡਿਆਲੀ ਤਾਰ ਲੱਗਣ ਮਗਰੋਂ ਲੋਕ ਜਦੋਂ ਸਰਹੱਦਾਂ ਸੀਲ ਹੋ ਜਾਂਦੀਆਂ ਨੇ ਵਿਸ਼ੇਸ਼ ਦਿਹਾੜਿਆਂ ਤੇ, ਤਾਂ ਉਹ ਕਈ-ਕਈ ਦਿਨ ਆਪਣੇ ਖੇਤਾਂ ਦੀ ਸਾਰ ਲੈਣ ਉੱਥੇ ਜਾ ਨਹੀਂ ਸਕਦੇ, ਰਾਤ ਨੂੰ ਰਾਖੀ ਕਰ ਨਹੀਂ ਸਕਦੇ ਤੇ ਇਸ ਕਰਕੇ ਜੰਗਲੀ ਜਾਨਵਰ ਫਸਲਾਂ ਉਜਾੜ ਜਾਂਦੇ ਨੇ।
ਉਹ ਵਿਸ਼ੇਸ਼ ਪ੍ਰਵਾਨਗੀ ਲੈ ਕੇ ਹੀ ਤੁਹਾਨੂੰ ਜਾਣਾ ਪੈਂਦਾ ਆਪਣੇ ਖੇਤਾਂ ਤੱਕ।
ਜੀ ਬਿਲਕੁਲ, ਤੇ ਹਰ ਰੋਜ਼ ਜਾਂਚ ਹੁੰਦੀ ਹੈ ਉਹਨਾਂ ਦੀ ਖੇਤ ਜਾਣ ਸਮੇਂ ਤੇ ਖੇਤ ਤੋਂ ਆਉਣ ਸਮੇਂ।
ਤੇ ਖੇਤੀ ਤਾਂ ਇਹ ਹੈ ਨਾ ਕਿ ਵੀ 24 ਘੰਟੇ ਹਾਜ਼ਰ ਮੰਗਦੀ ਹੈ ਕਿ ਵੀ ਮੇਰਾ ਮਾਲਕ ਜਿਹੜਾ ਜ਼ਮੀਨ ਕਿ ਹਾਜ਼ਰ ਹੋਵੇ, ਹੈ ਨਾ।
ਜੀ ਬਿਲਕੁਲ।
ਅੱਛਾ, ਸਿਰਫ ਇਹ ਹੈ, ਇੱਕ ਤਾਂ ਹੋ ਗਈ ਖੇਤੀ ਦਾ ਮਸਲਾ ਕਿ ਉਹ ਜਾ ਨਹੀਂ ਸਕਦੇ ਆਪਣੇ ਖੇਤਾਂ ਤੱਕ। ਉਸ ਦੇ ਨਾਲ ਹੀ ਉਹ ਲਿਖਦੇ ਨੇ ਤਰਲੋਚਨ ਕੌਰ ਹੋਰੀ ਕਿ ਹਰ ਰੋਜ਼ ਸਰਹੱਦਾਂ ਤੇ ਗੋਲੀਬਾਰੀ ਹੋਣ ਅਤੇ ਵਾਰ-ਵਾਰ ਹੜ੍ਹ ਆਉਣ ਕਾਰਨ ਉਹ ਸਿਰਫ ਘਰੋਂ ਬੇਘਰ ਹੀ ਨਹੀਂ ਹੁੰਦੇ, ਸਗੋਂ ਗੰਭੀਰ ਬਿਮਾਰੀਆਂ ਅਤੇ ਭੁੱਖਮਰੀ ਦਾ ਸ਼ਿਕਾਰ ਵੀ ਹੋ ਜਾਂਦੇ। ਅੱਛਾ, ਇੱਕ ਹੋਰ ਗੱਲ ਕਹੀ ਹੈ, ਉਹ ਕਹਿੰਦੇ ਕਿ ਉੱਥੋਂ ਦੇ ਜਿਹੜੇ ਪਿੰਡ ਨੇ ਨਾ, ਉੱਥੇ ਬੱਚਿਆਂ ਨੂੰ ਰਿਸ਼ਤੇ ਨਹੀਂ ਹੁੰਦੇ, ਕੋਈ ਵੀ ਉਹਨਾਂ ਨਾਲ ਆਪਣਾ ਰਿਸ਼ਤਾ ਨਹੀਂ ਜੋੜਨਾ ਚਾਹੁੰਦਾ। ਉਹਨਾਂ ਨੂੰ ਲੱਗਦਾ ਹੈ ਕਿ ਪਤਾ ਨਹੀਂ ਇਹ ਲੋਕ ਕਦੋਂ ਉੱਥੋਂ ਉੱਜੜ ਜਾਣ।
ਹਾਂਜੀ, ਕਿ ਪਤਾ ਹੀ ਨਹੀਂ ਕਿ ਕੱਲ੍ਹ ਕੀ ਹੋ ਜਾਵੇ, ਬੇਯਕੀਨੀ ਵਾਲੀ ਜ਼ਿੰਦਗੀ ਹੈ ਉਹਨਾਂ ਦੀ।
ਬਿਲਕੁਲ ਜੀ। ਅਖੀਰ ਦੇ ਵਿੱਚ ਸਵਾਲ ਜਿਹੜਾ ਹੈ, ਤਰਲੋਚਨ ਕੌਰ ਹੋਰੀ ਕਹਿੰਦੇ ਨੇ ਕਿ ਵੰਡ ਨਾਲ ਭੰਨੇ ਇਹਨਾਂ ਲੋਕਾਂ ਦੇ ਹੰਝੂ ਕੌਣ ਪੂੰਝੇਗਾ? ਕੀ ਉਹ ਭਾਰਤ ਦੇ ਨਾਗਰਿਕ ਨਹੀਂ? ਸਰਕਾਰਾਂ ਇਹ ਸਭ ਕੁਝ ਦੇਖ ਕੇ ਵੀ ਅਣਦੇਖਿਆ ਕਰ ਰਹੀਆਂ ਹਨ। ਇਸ ਤਰ੍ਹਾਂ ਆਪਣੇ ਹੀ ਲੋਕਾਂ ਨੂੰ ਆਪਣੀ ਹੀ ਧਰਤੀ ਤੇ ਬੇਗਾਨਗੀ ਦਾ ਅਹਿਸਾਸ ਨਹੀਂ ਕਰਵਾਇਆ ਜਾਣਾ ਚਾਹੀਦਾ।
ਜੀ ਬਿਲਕੁਲ।
ਦੇਖੋ ਰਵਨੀਤ, ਇੱਕ ਗੱਲ ਇਹ ਹੈ ਕਿ ਜਿਹੜੇ ਲੋਕ ਇੱਕ ਵਾਰੀ ਉੱਜੜ ਕੇ ਆਏ, ਉਹਨਾਂ ਨੇ ਜਿੱਥੇ ਵੀ ਕਿਤੇ ਉਹ ਬੈਠੇ, ਉਹਨਾਂ ਨੇ ਆਪਣੇ ਹਿਸਾਬ ਦੇ ਨਾਲ ਆਪਣੀ ਜ਼ਿੰਦਗੀ ਨਵੇਂ ਸਿਰਿਓਂ ਤੋਰ ਲਈ ਸਹਿਜ ਦੇ ਨਾਲ, ਹੈ ਨਾ।
ਜੀ ਬਿਲਕੁਲ।
ਪਰ ਜਿਹੜੇ ਸਰਹੱਦੀ ਪਿੰਡ ਨੇ, ਇਹ ਤਾਂ ਉਹ ਵੰਡ ਦਾ ਜਿਹੜਾ ਸੰਤਾਪ ਹੈ ਉਹ ਲਗਾਤਾਰ ਭੋਗ ਰਹੇ ਨੇ।
ਹਾਂਜੀ, ਨਾ ਉਹ ਵਸਦਿਆਂ 'ਚ ਨੇ ਤੇ ਨਾ ਉਜੜਿਆਂ 'ਚ।
ਬਿਲਕੁਲ। ਤੇ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਹਨਾਂ ਦੇ ਮਸਲਿਆਂ ਤੇ ਧਿਆਨ ਦੇਵੇ ਤੇ ਉਹਨਾਂ ਦਾ ਪਹਿਲ ਦੇ ਨਾਲ ਹੱਲ ਕਰੇ।
ਜੀ ਬਿਲਕੁਲ, ਆਸ ਕਰਦੇ ਹਾਂ ਕਿ ਕਿਸੇ ਨੂੰ ਵੀ ਖਾਸ ਕਰਕੇ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਅਜਿਹੀ ਹੋਣੀ ਨਾ ਹੰਢਾਉਣੀ ਪਵੇ।
ਘਰ ਵਾਲੇ ਹੋਣ ਦੇ ਬਾਵਜੂਦ ਉਹਨਾਂ ਨੂੰ ਉਜੜਨਾ ਨਾ ਪਵੇ।
17 ਅਗਸਤ ਦੇ ਤੁਹਾਡੇ ਖ਼ਤ ਪ੍ਰੋਗਰਾਮ 'ਚ ਅਸੀਂ ਦੇਸ਼ ਵੰਡ ਦੇ ਨਾਲ-ਨਾਲ ਪੰਜਾਬੀ ਟ੍ਰਿਬਿਊਨ ਦੀ ਸ਼ੁਰੂਆਤ ਦੀ ਵੀ ਗੱਲ ਕੀਤੀ ਸੀ ਤੇ ਸਾਡੇ ਬਹੁਤ ਸਾਰੇ ਪਾਠਕਾਂ ਨੇ ਸਾਨੂੰ ਇਸ ਦੀ ਮੁਬਾਰਕਬਾਦ ਦਿੱਤੀ ਹੈ।
ਜੀ।
ਜਿਵੇਂ ਪਰਮਜੀਤ ਢੀਂਗਰਾ ਹੋਰਾਂ ਨੇ ਲਿਖਿਆ ਹੈ ਕਿ ਖੁਸ਼ ਆਮਦੀਦ ਪੰਜਾਬੀ ਟ੍ਰਿਬਿਊਨ।
ਢੀਂਗਰਾ ਜੀ, ਬਹੁਤ ਬਹੁਤ ਸ਼ੁਕਰੀਆ। ਢੀਂਗਰਾ ਜੀ ਤੋਂ ਇਲਾਵਾ ਗੁਰਵਿੰਦਰ ਸਿੰਘ ਮਾਣਕ ਹੋਰਾਂ ਨੇ ਲਿਖਿਆ ਹੈ, ਪੰਜਾਬੀ ਟ੍ਰਿਬਿਊਨ ਦੇ ਇਸ ਮਾਣ ਮੱਤੇ ਸਫ਼ਰ ਲਈ ਮੁਬਾਰਕਾਂ ਅਤੇ ਸ਼ੁਭ ਇੱਛਾਵਾਂ। ਮੈਂ ਪਹਿਲੇ ਦਿਨ ਤੋਂ ਹੀ ਇਸ ਦਾ ਪਾਠਕ ਹਾਂ। ਬਿਨਾਂ ਸ਼ੱਕ ਪੰਜਾਬੀ ਟ੍ਰਿਬਿਊਨ ਨੇ ਨਿਵੇਕਲੀਆਂ ਪੈੜਾਂ ਸਿਰਜੀਆਂ ਹਨ। ਇਹਨਾਂ ਦੇ ਨਾਲ ਹੀ ਅਛਰੂ ਸਿੰਘ ਹੋਰੀ ਵੀ ਲਿਖਦੇ ਨੇ ਜੀ, ਜਿਸ ਦਿਨ ਇਹ ਅਖਬਾਰ ਪਹਿਲੇ ਦਿਨ ਆਇਆ ਸੀ, ਮੈਂ ਇਸ ਨੂੰ ਉਸ ਦਿਨ ਤੋਂ ਹੀ ਅੱਜ ਤੱਕ ਲਗਾਤਾਰ ਪੜ੍ਹਦਾ ਆ ਰਿਹਾ ਹਾਂ। ਇਹ ਸਾਡੇ ਜਿਹੜੇ ਮੁੱਢ ਤੋਂ ਜੁੜੇ ਹੋਏ ਨੇ ਪਾਠਕ, ਉਹ ਉਹਨਾਂ ਦੀਆਂ ਟਿੱਪਣੀਆਂ ਨੇ ਜੀ।
ਪਹਿਲੇ ਦਿਨ ਤੋਂ।
ਪਹਿਲੇ ਦਿਨ ਤੋਂ। ਇਸ ਦੇ ਨਾਲ ਹੀ ਨੇ ਜੀ ਅਵਤਾਰ ਸਿੰਘ ਪਤੰਗ, ਉਹ ਵੀ ਲਿਖ ਰਹੇ ਨੇ, 15 ਅਗਸਤ 1978 ਨੂੰ ਮੈਂ ਪੰਜਾਬੀ ਟ੍ਰਿਬਿਊਨ ਦੀ ਪਹਿਲੀ ਕਾਪੀ ਖਰੀਦੀ ਤੇ ਅੱਜ ਤੱਕ ਨਿਰਵਿਘਨ ਪੜ੍ਹਦਾ ਆ ਰਿਹਾ ਹਾਂ। ਇਹਨਾਂ ਪਾਠਕਾਂ ਦੇ ਸਦਕਾ ਹੀ ਹੈ ਕਿ ਪੰਜਾਬੀ ਟ੍ਰਿਬਿਊਨ ਨੇ ਇੰਨਾ ਲੰਮਾ ਸਫ਼ਰ ਤੈਅ ਕੀਤਾ ਹੈ। ਇਹ ਪਾਠਕ ਸਾਡੇ ਨਾਲ ਮੁੱਢ ਤੋਂ ਹੀ ਜੁੜੇ ਹੋਏ ਨੇ। ਰਵਨੀਤ, ਇਹ ਤਾਂ ਮੁੱਢ ਤੋਂ ਸਾਡੇ ਨਾਲ ਜੁੜੇ ਹੋਏ ਪਾਠਕਾਂ ਦੀ ਗੱਲ ਹੈ। ਇੱਥੇ ਮੈਂ ਇੱਕ ਨਿੱਜੀ ਗੱਲ ਵੀ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਕਿ ਮੇਰੇ ਪਰਿਵਾਰ 'ਚ ਵੀ ਪਹਿਲੇ ਦਿਨ ਤੋਂ ਹੀ ਇਹ ਅਖਬਾਰ ਆਉਂਦਾ ਰਿਹਾ।
ਜੀ ਬਿਲਕੁਲ।
ਮੈਨੂੰ ਯਾਦ ਹੈ ਕਿ ਉਸ ਵੇਲੇ ਇਸ ਅਖਬਾਰ ਦੀ ਕੀਮਤ 25 ਪੈਸੇ ਸੀਗੀ। ਉਦੋਂ ਮੈਨੂੰ ਨਹੀਂ ਸੀ ਪਤਾ ਕਿ ਮੈਂ ਮੁੜ ਕੇ ਇਸ ਅਖਬਾਰ 'ਚ ਕੰਮ ਕਰਨਾ ਜਾਂ ਨਹੀਂ ਕਰਨਾ, ਤੇ ਮੇਰਾ ਪਰਿਵਾਰ ਵੀ ਇਸ ਜਿਹੜਾ ਹੈ ਅਖਬਾਰ ਦਾ ਮੁੱਢ ਤੋਂ ਹੀ ਪਾਠਕ ਰਿਹਾ।
ਜੀ ਬਿਲਕੁਲ, ਤੇ ਇਸ ਦੇ ਨਾਲ ਨਾਲ ਕ੍ਰਿਸ਼ਨ ਸਿੰਘ ਭੜੋ, ਸੁਰਜੀਤ ਸੁਮਨ ਅਤੇ ਸੁਖਪਾਲ ਕੌਰ ਸੁਖਮਨ ਨੇ ਵੀ ਪੰਜਾਬੀ ਟ੍ਰਿਬਿਊਨ ਨੂੰ ਵਧਾਈ ਦਿੱਤੀ ਹੈ।
ਇਹਨਾਂ ਸਾਰੇ ਪਾਠਕਾਂ ਦਾ ਬਹੁਤ-ਬਹੁਤ ਸ਼ੁਕਰੀਆ ਜੀ। ਅੱਛਾ, ਇਹ ਤਾਂ ਇਹਨਾਂ ਨੇ ਸਾਨੂੰ ਵਧਾਈ ਦਿੱਤੀ ਹੈ ਜੀ। ਸਾਡੇ ਇੱਕ ਪੱਕੇ ਦਰਸ਼ਕ, ਪਾਠਕ ਤੇ ਸਾਡੇ ਲੇਖਕ ਨੇ ਜੀ ਰਾਮ ਸਵਰਨ ਲੱਖੇਵਾਲੀ। ਉਹ ਵੈਸੇ ਵੀ ਸਮੇਂ-ਸਮੇਂ ਬਹੁਤ ਖੂਬਸੂਰਤ ਲਫ਼ਜ਼ਾਂ ਦੇ ਨਾਲ ਸਾਡੀ ਜਿਹੜੀ ਹੌਸਲਾ ਅਫਜ਼ਾਈ ਕਰਦੇ ਰਹਿੰਦੇ ਨੇ, ਤੇ ਇਸ ਵਾਰੀ ਉਹਨਾਂ ਨੇ ਜੀ ਸਾਡੇ ਲਈ ਦੁਆ ਕੀਤੀ ਹੈ। ਉਹਨਾਂ ਨੇ ਲਿਖਿਆ ਜੀ, ਅਦਾਰੇ ਦੀਆਂ ਮੁੱਲਵਾਨ ਰਵਾਇਤਾਂ ਤੇ ਉਚੇਰੇ ਮਿਆਰਾਂ ਦਾ ਇਹ ਸਫ਼ਰ ਜਾਰੀ ਰਹੇ। ਇਹ ਬੁਲੰਦ ਆਸ ਮਾਂ ਬੋਲੀ ਤੇ ਚੰਗੇਰੇ ਸਮਾਜ ਦਾ ਭਵਿੱਖ ਹੈ। ਇਸ ਪ੍ਰੇਰਣਾ ਵੰਡ ਦੇ ਸਫ਼ਰ ਲਈ ਅਦਾਰਾ ਪੰਜਾਬੀ ਟ੍ਰਿਬਿਊਨ ਦੀ ਪ੍ਰਤੀਬੱਧਤਾ ਅਤੇ ਸਦਕ ਨੂੰ ਸਲਾਮ। ਸਾਡੇ ਸਾਰੇ ਪਾਠਕਾਂ ਦੀ ਦਿਲੋਂ ਮੁਬਾਰਕਬਾਦ ਅਤੇ ਦੁਆਵਾਂ ਦੇ ਲਈ ਸਾਡੇ ਵੱਲੋਂ ਬਹੁਤ-ਬਹੁਤ ਧੰਨਵਾਦ। ਤੁਹਾਡੇ ਕਰਕੇ ਹੀ ਅਸੀਂ ਇਹ ਇੰਨਾ ਲੰਮਾ ਸਫ਼ਰ ਜਿਹੜਾ ਹੈ ਤੈਅ ਕਰ ਸਕੇ।
ਹਾਂਜੀ, ਹੁਣ ਅਗਲੀ ਚਿੱਠੀ ਸੰਗਰੂਰ ਤੋਂ ਮੰਜੂ ਰਾਇਕਾ ਹੋਰਾਂ ਦੀ ਹੈ।
ਜੀ।
ਉਹਨਾਂ ਨੂੰ ਅਜੀਤ ਖੰਨਾ ਦੀ ਰਚਨਾ ਮੇਰਾ ਪਹਿਲਾ ਅਧਿਆਪਕ ਦਿਲ ਨੂੰ ਛੂਹਣ ਵਾਲੀ ਜਾਪੀ। ਉਹ ਕਹਿੰਦੇ ਨੇ ਕਿ ਮੇਰੇ ਮਨ 'ਚ ਵੀ ਆਪਣੇ ਪਹਿਲੇ ਅਧਿਆਪਕ ਦੀਆਂ ਮਿੱਠੀਆਂ ਯਾਦਾਂ ਤਾਜ਼ਾ ਹੋ ਗਈਆਂ ਇਹ ਰਚਨਾ ਪੜ੍ਹ ਕੇ।
ਹਾਂ, ਉਹਨਾਂ ਨੇ ਨਾ ਉਸ ਵੇਲੇ ਦੀ ਗੱਲ ਦੱਸੀ ਹੈ, ਕਹਿੰਦੇ ਕਿ ਜਦੋਂ ਮੈਂ ਪਹਿਲੀ ਵਾਰੀ ਸਕੂਲ ਗਈ ਤੇ ਮੈਂ ਬਹੁਤ ਡਰੀ ਹੋਈ ਸੀ, ਤੇ ਫਿਰ ਉਹਨਾਂ ਨੇ ਆਪਣੇ ਅਧਿਆਪਕ ਦਾ ਦੱਸਿਆ ਜੀ, ਅਧਿਆਪਕ ਦਾ ਨਾਂ ਉਹਨਾਂ ਨੇ ਦੱਸਿਆ ਸ਼੍ਰੀ ਪੁਸ਼ਪਿੰਦਰ ਕੁਮਾਰ ਸਮਰਾ, ਕਿ ਉਹਨਾਂ ਦੀ ਮਿੱਠੀ ਪਿਆਰੀ ਆਵਾਜ਼ ਨੇ ਮੇਰਾ ਡਰ ਦੂਰ ਕਰ ਦਿੱਤਾ। ਉਹ ਲਿਖਦੇ ਨੇ ਕਿ ਉਹ ਸਿਰਫ ਪਾਠ ਹੀ ਨਹੀਂ ਪੜ੍ਹਾਉਂਦੇ ਸੀ, ਸਗੋਂ ਮਨੁੱਖਤਾ, ਸੱਚਾਈ ਅਤੇ ਨੈਤਿਕ ਕਦਰਾਂ ਕੀਮਤਾਂ ਦੀ ਵੀ ਸਿੱਖਿਆ ਦਿੰਦੇ ਸਨ। ਉਹਨਾਂ ਦਾ ਖਿਆਲ ਸੀ ਕਿ ਅਸਲ ਪੜ੍ਹਾਈ ਉਹ ਹੈ ਜੋ ਮਨੁੱਖ ਨੂੰ ਚੰਗਾ ਇਨਸਾਨ ਬਣਾਏ।
ਜੀ ਬਿਲਕੁਲ ਸਹੀ ਗੱਲ ਹੈ ਇਹ।
ਰਵਨੀਤ, ਬਚਪਨ 'ਚ ਸਿੱਖੇ ਸਬਕ ਸਿੱਖੀਆਂ ਜਿਹੜੀਆਂ ਕਦਰਾਂ ਕੀਮਤਾਂ, ਉਹ ਤੁਹਾਨੂੰ ਸਾਰੀ ਜ਼ਿੰਦਗੀ ਤੁਹਾਡੇ ਨਾਲ ਨਾਲ ਤੁਰਦੀਆਂ। ਮਾਪਿਆਂ ਦੇ ਨਾਲ ਨਾਲ ਅਧਿਆਪਕ ਦੀ ਵੀ ਤੁਹਾਡੀ ਸ਼ਖਸੀਅਤ ਨੂੰ ਸਵਾਰਨ ਅਤੇ ਨਿਖਾਰਨ 'ਚ ਬਹੁਤ ਵੱਡੀ ਭੂਮਿਕਾ ਹੁੰਦੀ ਹੈ। ਅੱਛਾ ਰਵਨੀਤ, ਸ਼ਖਸੀਅਤ ਨੂੰ ਸਵਾਰਨ ਨਿਖਾਰਨ ਵਾਲੀ ਗੱਲ ਤਾਂ ਇੱਕ ਹੋ ਗਈ। ਦੂਜੀ ਗੱਲ ਇਹ ਹੈ ਕਿ ਬਚਪਨ ਵਿੱਚ ਤੁਸੀਂ ਜੋ ਕੁਝ ਵੀ ਸਿੱਖਦੇ ਹੋ ਨਾ ਆਪਣੇ ਅਧਿਆਪਕ ਕੋਲੋਂ, ਉਹ ਤੁਹਾਨੂੰ ਸਾਰੀ ਉਮਰ ਯਾਦ ਰਹਿੰਦਾ ਹੈ।
ਜੀ।
ਜਿਹੜੇ ਅਧਿਆਪਕ ਤੁਹਾਨੂੰ ਚੰਗੇ ਲੱਗਦੇ ਨੇ, ਜਿਵੇਂ ਇਹਨਾਂ ਨੇ ਕਿਹਾ ਕਿ ਉਹ ਅਧਿਆਪਕ ਇਹਨਾਂ ਨੂੰ ਚੰਗੇ ਲੱਗਦੇ ਸੀ, ਉਹਨਾਂ ਤੋਂ ਇਹਨਾਂ ਨੇ ਨੈਤਿਕ ਕਦਰਾਂ ਕੀਮਤਾਂ ਸਿੱਖੀਆਂ ਜਾਂ ਹੋਰ ਜ਼ਿੰਦਗੀ 'ਚ ਕੰਮ ਆਉਣ ਵਾਲੀਆਂ ਗੱਲਾਂ ਸਿੱਖੀਆਂ। ਇਸੇ ਤਰ੍ਹਾਂ ਜਿਹੜੇ ਸਬਕ ਵੀ ਉਹ ਪੜ੍ਹਾਉਂਦੇ ਨੇ ਨਾ ਉੱਦਾਂ, ਉਹ ਵੀ ਤੁਹਾਨੂੰ ਸਾਰੀ ਉਮਰ ਯਾਦ ਰਹਿੰਦੇ ਨੇ ਜਿਹੜੇ ਅਧਿਆਪਕ ਤੁਹਾਨੂੰ ਚੰਗੇ ਲੱਗਦੇ ਨੇ।
ਜੀ ਬਿਲਕੁਲ।
ਮੈਂ ਤੁਹਾਨੂੰ ਗੱਲ ਦੱਸਦੀ ਹਾਂ ਕਿ ਜਦੋਂ ਮੈਂ ਛੋਟੀ ਸੀ ਤੇ ਮੇਰੇ ਡਾਂਸ ਤੇ ਮਿਊਜ਼ਿਕ ਦੇ ਟੀਚਰ ਸੀ, ਉਹ ਸਾਡੇ ਮੈਡਮ ਬੜੇ ਖੂਬਸੂਰਤ, ਬਹੁਤ ਮਿੱਠ ਬੋਲੜੇ ਸੀਗੇ। ਮਤਲਬ ਤੁਸੀਂ ਨਾ, ਤੁਹਾਡਾ ਜੀ ਕਰਦਾ ਸੀ ਕਿ ਉਹਨਾਂ ਦੀ ਕਲਾਸ 'ਚ ਜਾਓ, ਉਹਨਾਂ ਤੋਂ ਤੁਸੀਂ ਪੜ੍ਹੋ। ਤੇ ਉਹ ਸਾਨੂੰ ਨਾ ਡਾਂਸ ਸਿਖਾਉਂਦੇ ਸੀਗੇ। ਮੈਂ ਉਸ ਵੇਲੇ, ਅੱਜ ਤੋਂ ਤੁਹਾਨੂੰ 50-52 ਸਾਲ ਪਹਿਲਾਂ ਦੀ ਗੱਲ ਦੱਸ ਰਹੀ ਹਾਂ, ਕਿ ਉਹ ਸਾਨੂੰ ਕੱਥਕ ਡਾਂਸ ਸਿਖਾਉਂਦੇ ਸੀਗੇ। ਉਹਨਾਂ ਨੇ ਮੈਨੂੰ ਜਿਹੜਾ ਉਸ ਵੇਲੇ ਕੱਥਕ ਡਾਂਸ ਸਿਖਾਇਆ, ਜੇ ਤੁਸੀਂ ਮੈਨੂੰ ਅੱਜ ਵੀ ਕਹੋ ਨਾ, ਤੇ ਉਹ ਜਿਵੇਂ ਮੇਰੇ ਅੰਦਰਲੀ ਉਹ ਇੱਕ ਛੋਟੀ ਕੁੜੀ ਹੈ, ਤੁਸੀਂ ਮੈਨੂੰ ਕਿਤੇ ਵੀ ਖੜ੍ਹਾ ਕਰ ਦਿਓ ਤੇ ਮੇਰੇ ਕੰਨਾਂ 'ਚ ਉਹ ਜਿਹੜੇ ਤਾ ਥਈ ਧਈ ਮੇਰੇ ਕੰਨਾਂ 'ਚ ਗੂੰਜਦੇ ਆ ਤੇ ਉਹ ਮੈਂ ਆਪ ਮੁਹਾਰੇ ਮੇਰੇ ਪੈਰ ਉਵੇਂ ਚੱਲਦੇ ਆ, ਕਿਤੇ ਕੋਈ ਗਲਤੀ ਨਹੀਂ ਹੁੰਦੀ। ਮਤਲਬ ਉਹ ਹਮੇਸ਼ਾ ਤੁਹਾਨੂੰ ਯਾਦ ਰਹਿੰਦਾ। ਮੈਂ ਹੈਰਾਨ ਹੁੰਦੀ ਹਾਂ ਕਿ ਉਹ ਚੀਜ਼ਾਂ ਤੁਹਾਨੂੰ ਅੱਜ ਤੱਕ ਵੀ ਮੇਰੇ ਅੰਦਰ ਪਿਆ ਤੇ ਪੈਰ ਉਹ ਥਿਰਕਦੇ ਨੇ ਉਸੇ ਤਾਲ ਦੇ ਨਾਲ।
ਹਾਂਜੀ, ਇਸੇ ਤਰ੍ਹਾਂ ਸਾਡੇ ਸੰਗੀਤ ਦੇ ਅਧਿਆਪਕ ਸੀ ਤੇ ਉਹਨਾਂ ਨੇ ਵੀ ਜਿਹੜੇ ਵੀ ਗੀਤ ਤੇ ਧਾਰਮਿਕ ਗੀਤ ਸਾਨੂੰ ਉਸ ਵੇਲੇ ਸਿਖਾਏ, ਉਹ ਹਾਲੇ ਤੱਕ ਸਾਨੂੰ ਇਨ ਬਿਨ ਯਾਦ ਨੇ।
ਅੱਛਾ, ਉਹ ਤੁਹਾਨੂੰ ਕੋਈ ਬਹੁਤਾ ਉਚੇਚ ਕਰਨ ਦੀ ਲੋੜ ਨਹੀਂ, ਉਹ ਤੁਹਾਡੇ ਅੰਦਰੋਂ ਹਾਂ, ਅੰਦਰੋਂ ਤੁਹਾਡੇ ਆਉਂਦੇ ਨੇ ਉਹ ਗੀਤ, ਹੈ ਨਾ?
ਉਹ ਫੁੱਟਦੇ ਨੇ, ਜੀ।
ਜੇ ਉੱਦਾਂ ਕੋਈ ਸਾਨੂੰ ਲਾਈਨ ਪੁੱਛ ਲੇ ਫਿਰ ਸਾਨੂੰ ਯਾਦ ਨਹੀਂ ਹੋਏਗੀ, ਪਰ ਉਹ ਜਦੋਂ ਇੱਕ ਲੈਅ ਦੇ ਵਿੱਚ ਅਸੀਂ ਉਸ ਕਹਿ ਲੈ ਉਹ ਦੁਨੀਆ 'ਚ, ਉਸ ਵਾਲੀ ਬਚਪਨ ਵਾਲੀ ਦੁਨੀਆ 'ਚ ਜਾਂਦੇ ਆ ਨਾ, ਤਾਂ ਸਾਨੂੰ ਉਵੇਂ ਦੇ ਯਾਦ ਆਉਂਦੇ ਆ। ਤੇ ਆਪਾਂ ਨੂੰ ਵੀ ਇੱਦਾਂ ਹੀ ਹੈ ਕਿ ਆਪਣੇ ਜਿਹੜੇ ਅਧਿਆਪਕ ਪਿਆਰੇ ਲੱਗਦੇ ਸੀ, ਉਹ ਕਾਲਜ, ਯੂਨੀਵਰਸਿਟੀ, ਸਕੂਲ, ਉਹ ਸਾਰਿਆਂ ਦੀਆਂ ਗੱਲਾਂ ਜਿਹੜੇ ਜਿਹੜੇ ਚੰਗੇ ਲੱਗਦੇ ਸੀ ਨਾ, ਉਹਨਾਂ ਦੀਆਂ ਅੱਜ ਵੀ ਯਾਦ ਨੇ।
ਜੀ ਬਿਲਕੁਲ, ਤੇ ਉਹਨਾਂ ਦਾ ਪੜ੍ਹਾਉਣ ਦਾ ਤਰੀਕਾ ਵੀ ਬਹੁਤ ਵਧੀਆ ਹੁੰਦਾ ਸੀ। ਉਹਨਾਂ ਨੇ ਖੇਡ-ਖੇਡ 'ਚ ਹੀ ਬਹੁਤ ਕੁਝ ਸਿਖਾ ਦਿੰਦੇ ਸੀ, ਨੈਤਿਕ ਕਦਰਾਂ ਕੀਮਤਾਂ ਵੀ ਤੇ ਜ਼ਿੰਦਗੀ 'ਚ ਵਿਚਰਨ ਦਾ ਤਰੀਕਾ ਵੀ।
ਤੇ ਜਿਹੜੀ ਗੱਲ ਉਹ ਬਚਪਨ ਵਾਲੀ ਗੱਲ ਹੈ ਨਾ, ਜਿਹੜੀ ਗੱਲ ਉਦੋਂ ਨਹੀਂ ਆਈ, ਉਹ ਤੁਹਾਨੂੰ ਸਾਰੀ ਜ਼ਿੰਦਗੀ ਹੋਈ ਨਹੀਂ ਆਉਂਦੀ।
ਮਨੁੱਖ ਜਿਹੜਾ ਹੈਗਾ ਨਾ, ਇਕੱਲੇ ਅਧਿਆਪਕਾਂ ਤੋਂ ਨਹੀਂ ਸਿੱਖਦਾ।
ਹਾਂ, ਜ਼ਿੰਦਗੀ 'ਚ ਆਪਣੇ ਸਾਥੀਆਂ ਤੋਂ ਵੀ ਸਿੱਖਦਾ।
ਹਾਂਜੀ, ਸਾਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਨਾਲ ਸਹਿਯੋਗੀਆਂ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਤੇ ਸਾਡੇ ਪੁਰਾਣੇ ਕੁਝ ਸਹਿਯੋਗੀਆਂ ਨੇ ਵੀ ਸਾਡੇ ਪ੍ਰੋਗਰਾਮ ਤੇ ਟਿੱਪਣੀਆਂ ਕੀਤੀਆਂ ਨੇ।
ਸਹਿਯੋਗੀਆਂ ਤੋਂ ਵੀ। ਬਿਲਕੁਲ ਜੀ। ਸਾਨੂੰ ਉਹਨਾਂ ਦੀਆਂ ਟਿੱਪਣੀਆਂ ਜਦੋਂ ਕਮੈਂਟ ਬਾਕਸ 'ਚ ਆਈਆਂ ਨਾ, ਉਹ ਦੇਖ ਕੇ ਬਹੁਤ ਚੰਗਾ ਲੱਗਿਆ। ਇੱਕ ਤਾਂ ਜੀ ਅਵਤਾਰ ਸਿੰਘ ਭਵਰਾ ਨੇ, ਉਹਨਾਂ ਨੇ ਸਾਡਾ ਪ੍ਰੋਗਰਾਮ ਦੇਖ ਕੇ ਟਿੱਪਣੀ ਕੀਤੀ ਹੈ ਜੀ, ਮੈਨੂੰ ਸੁਭਾਗ ਪ੍ਰਾਪਤ ਹੈ ਪੰਜਾਬੀ ਟ੍ਰਿਬਿਊਨ ਦੀ ਮੁੱਢਲੀ ਟੀਮ ਦਾ ਹਿੱਸਾ ਬਣਨ ਦਾ। ਜੁਗਾਂ ਤੱਕ ਪਾਠਕਾਂ ਦੀ ਪਸੰਦ ਬਣੀ ਰਹੇ ਇਹ ਅਖਬਾਰ। ਦੇਖੋ, ਉਹ ਅੱਜ ਤੱਕ ਵੀ ਅਦਾਰੇ ਦੇ ਨਾਲ ਦਿਲੋਂ ਜੁੜੇ ਹੋਏ ਨੇ, ਚਾਹੇ ਸੇਵਾ ਮੁਕਤ ਹੋ ਗਏ, ਪਰ ਅੱਜ ਵੀ ਅਦਾਰੇ ਦੇ ਲਈ ਉਹਨਾਂ ਦੀਆਂ ਬਹੁਤ ਸਾਰੀਆਂ ਨੇਕ ਦੁਆਵਾਂ ਸਾਡੇ ਨਾਲ ਨੇ। ਅੱਛਾ, ਉਹਨਾਂ ਤੋਂ ਬਾਅਦ ਜੀ ਗੁਰਦੇਵ ਭੁੱਲਰ ਹੋਰਾਂ ਨੇ ਵੀ ਲਿਖਿਆ, ਮੈਂ ਵੀ ਪੰਜਾਬੀ ਟ੍ਰਿਬਿਊਨ ਦੀ ਮੁੱਢਲੀ ਟੀਮ ਦਾ ਮੈਂਬਰ ਹਾਂ। ਭੁੱਲਰ ਹੋਰਾਂ ਨੇ ਸਾਡੀ ਜਾਣਕਾਰੀ 'ਚ ਇਹ ਵਾਧਾ ਕੀਤਾ ਕਿ ਦੇਸ਼ ਵੰਡ ਤੋਂ ਬਾਅਦ ਇਹ ਅਖਬਾਰ ਲਾਹੌਰ ਤੋਂ ਬਾਅਦ ਕੁਝ ਸਮੇਂ ਲਈ ਸ਼ਿਮਲੇ ਤੋਂ ਛਪਦਾ ਰਿਹਾ ਤੇ ਫਿਰ ਇਹ ਸ਼ਿਮਲੇ ਤੋਂ ਅੰਬਾਲੇ ਗਿਆ, ਉੱਥੋਂ ਛਪਦਾ ਰਿਹਾ। ਫਿਰ ਅੰਬਾਲੇ ਤੋਂ ਇਹ ਮੌਜੂਦਾ ਜਿੱਥੋਂ ਅਸੀਂ ਬੈਠੇ ਹੋਏ ਹਾਂ, ਜਿਸ ਦਫ਼ਤਰ ਦੇ ਵਿੱਚ, ਇੱਥੇ ਇਹ ਤਬਦੀਲ ਹੋਇਆ ਤੇ ਉਸ ਤੋਂ ਬਾਅਦ ਇਹ ਲਗਾਤਾਰ ਇੱਥੋਂ ਛਪ ਰਿਹਾ।
ਚੰਡੀਗੜ੍ਹ ਤੋਂ।
ਚੰਡੀਗੜ੍ਹ ਤੋਂ। ਭਵਰਾ ਜੀ ਤੇ ਭੁੱਲਰ ਜੀ, ਇੰਨੇ ਖੂਬਸੂਰਤ ਲਫ਼ਜ਼ਾਂ ਦੇ ਵਿੱਚ ਸਾਡੇ ਨਾਲ ਅੱਜ ਵੀ ਜੁੜੇ ਰਹਿਣ ਦੀ ਜਿਹੜੀ ਤੁਹਾਡੀ ਭਾਵਨਾ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ। ਅਤੇ ਇਹਨਾਂ ਦੇ ਨਾਲ ਨਾਲ ਅਸੀਂ ਆਪਣੇ ਪੁਰਾਣੇ ਸਾਰੇ ਸਹਿਯੋਗੀਆਂ ਅਤੇ ਮੌਜੂਦਾ ਸਹਿਯੋਗੀਆਂ ਦੇ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਹੁਣ ਆਪਾਂ ਸਾਡੇ ਉਹਨਾਂ ਦਰਸ਼ਕਾਂ ਦੇ ਨਾਂ ਵੀ ਸਾਂਝੇ ਕਰੀਏ ਜਿਨ੍ਹਾਂ ਸਾਨੂੰ ਹੁੰਗਾਰਾ ਦਿੱਤਾ।
ਬਿਲਕੁਲ ਜੀ, ਸਾਡੇ ਜਿਹੜੇ ਦਰਸ਼ਕਾਂ ਨੇ ਸਾਡੇ ਪ੍ਰੋਗਰਾਮ ਨੂੰ ਹੁੰਗਾਰਾ ਦਿੱਤਾ, ਉਹਨਾਂ ਦੇ ਨਾਂ ਨੇ ਜੀ ਲਖਵਿੰਦਰ ਜੌਹਲ, ਬਲਵਿੰਦਰ ਕੌਰ, ਡਾਕਟਰ ਕੁਲਵਿੰਦਰ ਗਿੱਲ, ਸਾਧੂ ਰਾਮ ਲੰਗਿਆਣਾ, ਐਸ ਐਸ ਰਮਲਾ, ਪੋਲੀ ਬਰਾੜ, ਗੁਰਤੇਜ ਸਿੰਘ, ਡਾਕਟਰ ਨਰਿੰਦਰ ਭੱਪਰ ਝਬੇਲਵਾਲੀ, ਜਗਜੀਤ ਸਿੰਘ ਗਣੇਸ਼ਪੁਰ, ਸੁਖਜੀਤ ਕੌਰ, ਜਸਵੰਤ ਚਾਹਲ ਮੱਤੀ, ਦਵਿੰਦਰ ਖੁਸ਼ ਧਾਲੀਵਾਲ, ਕਰਮਜੀਤ ਸਿੰਘ ਚਿੱਲਾ, ਸੁਖਮੰਦਰ ਸਿੰਘ ਤੂਰ, ਦਵਿੰਦਰ ਪਟਿਆਲਵੀ, ਮੁਕੇਸ਼ ਅਟਵਾਲ, ਸੁਖਵਿੰਦਰ ਸਿੰਘ ਸਿੱਧੂ, ਕੁਲਦੀਪ ਸਿੰਘ ਕੁੱਪ ਖੁਰਦ, ਕੁਲਵਿੰਦਰ ਸਰਾਂ, ਐਸ ਕੌਰ, ਰਵਿੰਦਰ ਸਿੰਘ ਰੱਬੀ। ਤੁਹਾਡੇ ਸਾਰੇ ਪਾਠਕਾਂ ਦਾ ਇਸ ਹੁੰਗਾਰੇ ਦੇ ਲਈ ਬਹੁਤ ਬਹੁਤ ਸ਼ੁਕਰੀਆ। ਰਵਨੀਤ, ਹੁਣ ਤੁਸੀਂ ਜਿਹੜੀ ਹਰ ਵਾਰੀ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦੇ ਹੋ, ਉਹ ਵੀ ਕਰ ਲਓ।
ਦਰਸ਼ਕੋ, ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਭੁੱਲਣਾ ਨਹੀਂ।
ਲਓ ਜੀ, ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਰਿਹਾ। ਦਰਸ਼ਕਾਂ ਤੋਂ ਇਜਾਜ਼ਤ ਮੰਗੀਏ। ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।